ਸੂਬੇ ਦਾ, ਦੇਸ਼ ਦਾ ਅਤੇ ਆਪਣੀ ਕੌਮ ਦਾ, ਆਪਣੇ ਲੋਕਾਂ ਦਾ, ਆਪਣੇ ਮਾਪਿਆਂ ਦਾ ਨਾਂ ਜਿਹੜਾ ਰੋਸ਼ਨ ਕਰਨਾ, ਉਹਦੇ ਵਿੱਚ ਜਿਹੜਾ ਵੱਡਾ ਹਿੱਸਾ ਪਾਉਣਾ ਹੈ। ਉਹ ਜਿੱਥੇ ਸਾਨੂੰ ਸਾਡੀ ਆਜ਼ਾਦੀ ਹੈ, ਉੱਥੇ ਸਾਨੂੰ ਕੁਝ ਫਰਜ਼ ਵੀ ਹੈ। ਉਹ ਸਾਨੂੰ ਉਹਨਾਂ ਨੂੰ ਦੇਖਦੇ ਹੋਏ ਜ਼ਰੂਰ ਤੁਸੀਂ ਇਹਦੇ ਵਿੱਚ ਵੱਡਾ ਯੋਗਦਾਨ ਪਾਓਗੇ। ਮੈਂ ਅੱਜ ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਸੈਂਤੀਵੀਂ ਜਿਹੜੀ ਇਹ ਕਾਨਫਰੰਸ ਹੈ, ਪੰਜਾਬੀ ਕਾਨਫਰੰਸ, ਜਿਹਦੇ ਵਿੱਚ ਪਦਮ ਸ਼੍ਰੀ ਹੰਸਰਾਜ ਜੀ ਹੰਸ, ਸਾਬਕਾ ਮੈਂਬਰ ਪਾਰਲੀਮੈਂਟ, ਇਹ ਉਸ ਦੇਸ਼ ਦੀ ਜਿਹੜੀ ਸਾਰਿਆਂ ਨਾਲੋਂ ਵੱਡੀ ਸਭਾ ਹੈ ਜਿਹੜੀ ਲੋਕਾਂ ਵੱਲੋਂ ਚੁਣੀ ਜਾਂਦੀ ਹੈ, ਉਹਦੇ ਵਿੱਚ ਵੀ ਆਪਦੀ ਪ੍ਰਤੀਨਿਧਤਾ ਕਰਕੇ ਆਏ ਹੈ। ਔਰ ਸਾਰਿਆਂ ਨਾਲੋਂ ਵੱਡਾ ਜਿਹੜਾ ਲੋਕਾਂ ਦੇ ਦਿਲਾਂ ਵਿੱਚ ਹੰਸਰਾਜ ਹੰਸ ਹੋਰਾਂ ਦਾ ਨਾਂ ਹੈ, ਉਹ ਪ੍ਰਮਾਤਮਾ ਹਮੇਸ਼ਾ ਇਸੇ ਤਰ੍ਹਾਂ ਬਣਾਈ ਰੱਖੇ ਇਹਨਾਂ ਤੇ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਇਹ ਆਪਣਾ ਯੋਗਦਾਨ ਪਾਉਂਦੇ ਰਹਿਣ। ਮੈਂ ਸਾਰਿਆਂ ਦਾ ਫਿਰ ਧੰਨਵਾਦੀ ਹਾਂ। ਇਹ ਲੜਕੀ ਰਿੰਪੀ ਸਿੱਧੂ ਵਾਲੇ ਸੀ, ਇਹਨਾਂ ਨੇ ਅਸੀਂ ਜਿਵੇਂ ਗੁਰਸੇਵਕ ਦਾ ਲੰਬੀ ਟੂਰਨਾਮੈਂਟ ਬਹੁਤ ਲੰਮਾ ਸਮਾਂ ਕਰਾਇਆ ਤੇ ਬਹੁਤ ਵਧੀਆ, ਇੱਕ ਸਾਦਾ ਜਿਹਾ, ਕੋਈ ਬਹੁਤਾ ਵੱਡਾ ਸਾਡਾ ਬਜਟ ਨਹੀਂ ਹੁੰਦਾ ਸੀ, ਪਰ ਸਾਡਾ ਸਾਥ, ਚਾਹੇ ਗਾਇਕ ਕਲਾਕਾਰ ਸਨ, ਚਾਹੇ ਖਿਡਾਰੀ ਸੀ, ਚੋਟੀ ਦੇ ਖਿਡਾਰੀ, ਚਾਹੇ ਦੇਵੀ ਦਿਆਲ ਜੀ, ਬਲਵਿੰਦਰ ਬਿੱਟੂ, ਸਾਡੇ ਥੋੜ੍ਹੇ ਥੋੜ੍ਹੇ ਇਨਾਮ ਜਿੱਥੇ ਉੱਥੇ ਖੇਡਾਂ ਖੇਡ ਕੇ ਗਏ। ਅੱਜ ਤਾਂ ਕਰੋੜਾਂ ਦਾ ਕਹਿੰਦੇ ਕੱਪ ਹੋਣਾ ਚਾਹੀਦਾ, ਫੇਰ ਗੱਲ ਬਣ ਸਕਦੀ ਹੈ। ਸਾਨੂੰ ਬਹੁਤ ਮਾਣ ਹੈ। ਉਹਦੇ ਵਿੱਚ ਇਸ ਬੀਬਾ ਨੇ ਵੀ ਦੋ ਤਿੰਨ ਵਾਰੀ ਹਿੱਸਾ ਪਾਇਆ, ਮੈਂ ਇਹਦਾ ਵੀ ਧੰਨਵਾਦੀ ਹਾਂ। ਗੁਰਸੇਵਕ ਹੋਰਾਂ ਦਾ ਇਹਨਾਂ ਨੇ ਮੈਨੂੰ ਕਿਹਾ ਕਿ ਕਿਉਂਕਿ ਸਾਡਾ ਗੁਆਂਢੀ ਪਿੰਡ ਹੈ ਲੰਬੀ, ਲੰਬੀ ਹਲਕਾ ਹੈ, ਲੰਬੀ ਪਛਾਣ ਹੈ, ਤੇ ਗੁਰਸੇਵਕ ਹੋਰਾਂ ਨੇ ਹੋਰ ਵੀ ਲੰਬੀ ਦੀ ਪਛਾਣ ਨੂੰ ਗੂੜ੍ਹਾ ਕਰਕੇ ਦਰਸਾਇਆ ਹੈ। ਤੇ ਇਹਨਾਂ ਨੇ ਕਿਹਾ ਵੀ ਮੈਂ ਕਿਉਂਕਿ ਦੁੱਖ ਸੁੱਖ ਵਿੱਚ ਸਾਂਝੀਦਾਰ ਹੈ, ਅਸਲ ਵਿੱਚ ਮੇਰੇ ਪਿਤਾ ਜੀ ਦੇ ਨਾਨਕੇ ਲੰਬੀ ਪਿੰਡ ਵਿੱਚ ਸਨ ਤੇ ਮੈਨੂੰ ਲੰਬੀ ਦਾ ਕੋਈ ਵੀ ਇਨਸਾਨ, ਕੋਈ ਵੀ ਵੱਡਾ ਛੋਟਾ ਹੁੰਦਾ, ਮੈਨੂੰ ਉਹਦੇ ਤੇ ਬਹੁਤ ਵੱਡਾ ਮਾਣ ਹੁੰਦਾ ਤੇ ਹਮੇਸ਼ਾ ਉਹਨਾਂ ਦੀਆਂ।
ਦੋ ਮਿੰਟ ਗੱਲ ਸੁਣੋ।